ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਤੁਹਾਡਾ ਸਵਾਗਤ ਹੈ ਜੀ ਆਪਣੀ ਵੀਡੀਓ ਦੇ ਵਿੱਚ। ਨਾ ਜਿਹੜੇ ਵੀ ਸੱਜਣ ਮਿੱਤਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਆਪਣੇ ਚੈਨਲ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਪਹੁੰਚਦੀ ਹੋਵੇ। ਤੇ ਆਪਣੇ ਚੈਨਲ ਨੂੰ Jot Dairy Farm Mehta ਨੂੰ ਤੁਸੀਂ ਫੋਲੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਤੱਕ ਵੀਡੀਓ ਨਵੀਂ ਤੋਂ ਨਵੀਂ ਪੁੱਜਦੀ ਹੋਵੇ। ਆਪਣਾ ਮਿੱਤਰੋ ਪਿੰਡ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਫੋਨ ਨੰਬਰ ਆਪਣਾ ਸੱਤ ਨੌਂ ਸੱਤ ਇੱਕ ਨੌਂ ਨੌਂ ਨੌ ਪੰਜ ਇੱਕ ਇੱਕ। ਪਿੰਡ ਮਹਿਤਾ ਤਪਾ ਸ਼ਹਿਰ ਨਾਲ ਹੈ ਤੇ ਧੌਲਾ ਤੇ ਘੁਣਸ ਤੇ ਤਾਜੋ ਰੂੜੇ ਕਹਿੰਦੇ ਵਿਚਾਲੇ ਆਪਣਾ ਪਿੰਡ ਆ। ਜਿਹੜੇ ਵੀ ਸੱਜਣ ਮਿੱਤਰ ਨੇ ਆਉਣਾ ਹੋਵੇ ਤੇ ਆਪਾਂ ਫੋਨ ਤੇ ਆਪਣੀ ਲੋਕੇਸ਼ਨ ਵੀ ਮੰਗਾ ਸਕਦੇ। ਤੇ ਇਤਨਾ ਉਹਨੇ ਚਾਰੇ ਪੂਰੀਆਂ ਟੌਪ ਦੀਆਂ ਮੋਹਰਾ ਨਸਲ ਦੀਆਂ ਕੱਟੀਆਂ ਵਿਕਾਊ ਨੇ। ਬਾਕੀ ਜੋ ਵੀ ਜਾਣਕਾਰੀ ਹੋਊ ਬਾਈ ਤੋਂ ਤੋਰ ਕੇ ਦਿਖਾ ਦਾਂਗੇ, ਗੱਲਬਾਤ ਕਰ ਲਾਂਗੇ। ਤੇ ਬਾਈ ਜੀ ਆਇਓ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਆ ਜਿਹੜੀ ਪਹਿਲੇ ਨੰਬਰ ਤੇ ਕੱਟੀ ਹੈ ਵੀਰੇ, ਕਿੰਨੀ ਉਮਰ ਹੈ?
ਇਹ ਡੇਢ ਸਾਲ ਦੀ।
ਡੇਢ ਸਾਲ ਦੀ ਬਾਈ ਦੇ ਦੱਸਣ ਮੁਤਾਬਕ ਉਮਰ ਆ। ਝੋਲੀ ਝਾਲੀ ਬੜੀ ਚੰਗੀ ਆ, ਚਾਰ ਥਣ ਨੇ ਪੂਰੇ ਗੈਪ ਤੇ ਲੱਗੇ ਹੋਏ ਨੇ ਹਨਾ ਬਾਈ?
ਚਾਰ ਚਾਰ ਹੀ ਆ ਥਣ ਵੀ। ਹਾਂ, ਸਾਰੀਆਂ ਦੇ ਚਾਰ ਚਾਰ।
ਤੇ ਕੱਟੀ ਮਾੜੀ ਜਿਹੀ ਤੋੜ ਕੇ ਦਿਖਾਓ ਬਾਈ ਜੀ। ਮੋਹਰਾ ਨਸਲ ਦੀ ਕੱਟੀ ਆ, ਤੋੜ ਕੇ ਲੰਮੀ ਮਾੜੀ ਜੀ ਕਰ ਦਿਓ ਵੀਰੇ। ਪੂਰੀ ਚੰਗੀ ਆ, ਕੱਦ ਕਾਠ ਵੀ ਠੀਕ ਆ ਤੇ ਵਜਨ ਵੀ ਚੰਗਾ ਗਾ। ਇਹੋ ਜਿਹੀ ਗੱਲ ਨਹੀਂ ਵੀ ਵਜਨ ਤੋਂ ਕਈ ਵਾਰ ਫਿੱਕਾ ਹੁੰਦਾ ਪਸ਼ੂ। ਤੇ ਠੀਕ ਆ ਬਾਈ ਜੀ, ਬੰਨ ਦੋ ਬਾਈ। ਸਿੰਗ ਸੁੰਗ ਨੇੜੇ ਤੋਂ ਮੋੜਦੀ ਆਉਂਦੀ ਆ। ਡੇਢ ਸਾਲ ਉਮਰ ਆ, ਪੂਛ ਪਾਸ ਪੂਰੀ ਲੰਮੀ ਆ ਕੱਟੀ ਦੀ ਤੇ ਚੰਗੀ ਆ, ਜਾਨੀ ਕਿ ਵੀ ਤਿਆਰ ਹੋਣਾ ਇਹ ਛੇ ਮਹੀਨੇ ਤੇ ਟੀਕੇ ਭਰਾਉਣ ਦੇ ਯੋਗ ਹੈ। ਤੇ ਨੰਬਰ ਦੋ ਤੇ ਬਾਈ?
ਇਹ ਦੋ ਸਾਲਾਂ ਦੀ ਹੈ।
ਦੋ ਸਾਲ ਦੀ ਝੋਟੀ ਆ, ਰਾਜੀ ਰੂਜੀ ਬਹੁਤ ਆ ਹਨਾ ਬਾਈ?
ਇਹ ਵੀ ਹਾਂ,
ਝੋਲੀ ਪੂਰੀ ਚੰਗੀ ਆ, ਚਾਰ ਥਣ ਨੇ ਪੂਰੇ ਅੰਗੂਰਾਂ ਵਾਲੇ ਥਣ ਲੱਗੇ।
ਬਾਹਰ ਟੀਕਾ ਜਾ ਕੇ ਅਗਲਾ ਭਰਾ ਸਕਦਾ ਇਹਦੇ ਮਨੋਂ।
ਹਾਂਜੀ, ਸਿੰਗ ਸੁੰਗ ਬਹੁਤ ਸੋਹਣਾ ਲੱਗਿਆ ਬਾਈ ਹਨਾ।
ਹਾਂ
ਇਹ ਸਿੰਗ ਦੇਖ ਲਓ ਮਿੱਤਰੋ, ਪੂਰਾ ਚੰਗਾ ਸਿੰਗ ਲੱਗਿਆ, ਪੂਰੇ ਵਜਨ ਚ ਆ ਝੋਟੀ। ਜਿਵੇਂ ਕੋਈ ਨਾਰਮਲ ਝੋਟੀਆਂ ਨਹੀਂ ਜਿਵੇਂ ਉਵੇਂ ਆ ਜਾਂਦੀ ਆ। ਮਾੜਾ ਤੋੜ ਕੇ ਦਿਖਾ ਦੇ ਬਾਈ। ਦੋ ਸਾਲ ਦੀ ਉਮਰ ਆ, ਇਹ ਪੂਰੇ ਚੰਗੇ ਵਜਨ ਚ ਆ, ਪੂਰੀ ਵਧੀਆ ਹੈਗੀ ਜਾਨੀ ਕਿ ਵੀ ਜਾਨ ਸਾਰ ਟੀਕਾ ਭਰਾ ਲਓ ਹਨਾ ਬਾਈ, ਮੋੜ ਲਓ।
ਹਾਂ ਹਾਂ
ਵਜਨ ਵਾਲੀ ਝੋਟੀ ਲੈਣ ਦਾ ਫਾਇਦਾ ਮਿੱਤਰੋ, ਸ਼ੌਕੀਨ ਕੱਟੀ ਦਾ। ਐਵੇਂ ਆਪਾਂ ਪੰਜਾਬ ਚੋਂ ਕੱਟੀਆਂ ਲੈਤੀਆਂ ਨੇ, ਇੱਥੇ ਪੰਜਾਬ ਦੀ ਕਹਾਂਗੇ, ਐਵੇਂ ਕਹਿ ਦਈਏ ਹਰਿਆਣੇ ਦੀ ਕੱਟੀ ਆ ਹਨਾ, ਕਿਉਂਕਿ ਇਹ ਵੀ ਫੇਸ ਫੂਸ ਵਧੀਆ ਹੈਗਾ। ਵਿੱਚ ਮਿੱਤਰ ਕਹਿੰਦੇ ਹਰਿਆਣੇ ਦੀ ਕੱਟੀ ਆ, ਉਹ ਹਰਿਆਣੇ ਹਰੂਣੇ ਵਾਲੀ ਕੱਟੀ ਆਪਣੇ ਕੋਲ ਹੈ ਨਹੀਂ, ਪੰਜਾਬ ਵਾਲੀਆਂ। ਤੇ ਬਾਕੀ ਬਾਈ ਨੰਬਰ ਤਿੰਨ ਤੇ।
ਇਹ ਵੀ ਡੇਢ ਸਾਲ ਦੀ ਹੈ।
ਡੇਢ ਸਾਲ ਦੀ ਹੋਈ, ਕੱਦ ਕਾਠ ਇਹਦਾ ਵੀ ਚੰਗਾ ਬਾਈ।
ਹਾਂ ਹਾਂ, ਚਾਰ ਥਣ ਹੈ।
ਚਾਰ ਥਣ ਨੇ ਤੇ ਪੂਰਾ ਇਹਦਾ ਵੀ ਚੰਗਾ। ਤੇ ਇਹਨੂੰ ਵੀ ਤੋੜ ਕੇ ਦਿਖਾ ਦਿਓ ਜੀ। ਪੂਰਾ ਕੱਦ ਕਾਠ ਆ, ਜਿਵੇਂ ਸ਼ੌਕੀਨ ਕੱਟੀ ਆ। ਸਿੰਗ ਨੇੜੇ ਤੋਂ ਮੋੜਦੀ ਆਉਂਦੀ ਆ।
ਸਿੰਘ ਵੀ ਮੋੜਦੀ ਬਸ।
ਵਜਨ ਵੀ ਚੰਗਾ, ਕੱਦ ਵੀ ਚੰਗਾ ਤੇ ਪੂਰਾ ਚੰਗੇ ਲਈ ਵੀ ਬਣਨੀ ਹੈ ਜਿੱਦੇ ਬਣਨੀ ਹੈ ਕਰਮਾਂ ਵਾਲੀ। ਮੋੜ ਲੈ ਬਾਈ ਜੀ। ਫੇਸ ਫੂਸ ਬਹੁਤ ਸੋਹਣਾ ਗਾ ਕਰਮਾਂ ਵਾਲੀ ਦਾ ਤੇ ਸ਼ਕੀਨੀ ਕਰਨੀ ਉਹ ਵੀ ਪੂਰੇ ਚਾਰ ਚਾਂਦੀ ਲਾਉਂਦੀ ਹੈ। ਇਹ ਵੀ ਮੰਨ ਕੇ ਚਲੋ ਪੰਜ ਛੇ ਮਹੀਨਿਆਂ ਚ ਤਿਆਰ ਹੋ ਜੂ ਕੱਟੀ ਤੇ ਚੰਗੀ ਆ ਯਾਨੀ ਕਿ। ਨੰਬਰ ਚਾਰ ਤੇ।
ਇਹ ਵੀ ਡੇਢ ਸਾਲ ਦੀ ਹੈ।
ਇਹ ਵੀ ਡੇਢ ਸਾਲ ਦੀ ਹੈ ਬਈ।
ਹਾਂ।
ਵਜਨ ਵੁਜਨ ਚੰਗਾ ਹਨਾ ਬਾਈ?
ਹਾਂ, ਥਣ ਥਣ ਦਿਖਾ।
ਥਣ ਥੁਣ ਵੀ ਬਹੁਤ ਚੰਗਾ ਗਾ, ਥਣ ਵੀ ਚਾਰੇ ਗੈਪ ਤੇ ਨੇ, ਵਜਨ ਵੀ ਚੰਗਾ ਗਾ, ਪੂਰੇ ਗੁੱਦੇ ਵਰਗੀ ਕੱਟੀ ਆ ਵੀ ਐਨ ਵੀ ਕੋਈ ਨਾਰਮਲ ਕੱਟੀ ਨਹੀਂ, ਜਿਵੇਂ ਇੱਕ ਫਿੱਕੀ ਜਿਹੀ ਕੱਟੀ ਹੁੰਦੀ ਆ ਨਾ, ਸਵਾਦ ਵਾਲਾ ਕੰਮ ਨਹੀਂ ਹੁੰਦਾ। ਵਧੀਆ ਕੱਟੀ ਆ, ਕੱਦ ਕਾਠ ਵਾਲੀ ਵੀ ਆ ਤੇ ਵਜਨ ਵਾਲੀ ਵੀ ਆ ਤੇ ਸਿੰਗ ਸੁੰਗ ਵੀ ਬਹੁਤ ਪਿਆਰਾ ਗਾ ਤੇ ਧੂਰ ਵੀ ਦੇਖ ਲਓ ਤੁਸੀਂ, ਨੇੜੇ ਤੋਂ ਜੱਜਮੈਂਟ ਕਰ ਲਓ, ਚਾਰੇ ਥਣ ਗੈਪ ਤੇ ਦੀਂਦੇ ਨੇ। ਮੋੜ ਲਿਆਓ ਬਾਈ ਜੀ। ਤੇ ਵਧੀਆ ਵਜਨ ਹੈਗਾ। ਜਿਹੜੇ ਸੱਜਣ ਮਿੱਤਰ ਨੂੰ ਜ਼ਰੂਰਤ ਹੋਈ ਆ, ਨੰਬਰ ਚਾਰ ਵਾਲੀ ਕੱਟੀ ਵੀ ਬਹੁਤ ਸ਼ੌਕੀਨ ਹੈ, ਕਿਉਂਕਿ ਜਿਹੜੀ ਚੀਜ਼ ਕੁਆਲਿਟੀ ਵਾਲੀ ਆਪ ਸ਼ੋਅ ਕਰਦੀ ਹੈ, ਕੋਈ ਟੀਕੇ ਨਹੀਂ ਦੱਸਦੇ ਵੀ ਟੀਕਿਆਂ ਦੀ ਆ, ਵੀ ਉਹ ਕੁਆਲਿਟੀ ਤੁਹਾਡੇ ਸਾਹਮਣੇ ਆ। ਜਿਹੜੇ ਵੀ ਸੱਜਣ ਮਿੱਤਰ ਨੂੰ ਆਪਣੇ ਕੋਲੋਂ ਕੱਟੀਆਂ ਦੀ ਜ਼ਰੂਰਤ ਹੋਈ, ਆਪਣੇ ਕੋਲੋਂ ਕੱਟੀਆਂ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ, ਪਿੰਡ ਆਪਣਾ Mehta ਦੇ, ਜ਼ਿਲ੍ਹਾ ਬਰਨਾਲਾ। ਧੰਨਵਾਦ ਜੀ। ਇਦਾਂ ਦੀਆਂ ਵੀਡੀਓ ਦੇਖਣ ਲਈ ਨਾ ਆਪਣੇ ਚੈਨਲ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।